ਇਹੋ ਜਿਹੀ ਭਾਵੁਕ ਘੜੀ ਤੇ ਵੈਸੇ ਹੀ ਮਨ ਭਾਵੁਕ ਹੋ ਜਾਂਦਾ ਹੈ, ਤੇ ਤੁਸੀਂ ਵੀ ਆਪਣੀ ਮਾਂ ਪ੍ਰੀਤਮਾ ਨੂੰ ਖੋਇਆ, ਸੋ ਦਰਦ ਸਭ ਦੇ ਸੇਮ ਨੇ।
ਬਿਲਕੁਲ ਬਿਲਕੁਲ ਯਾਰ, ਸੱਚੀ ਗੱਲ ਆ ਦੀਪ। ਜਿਹੜਾ ਬੰਦਾ, ਜਿਹੜਾ ਇਨਸਾਨ ਆਪਣੀ ਮਾਂ ਨੂੰ ਔਰ ਆਪਣੇ ਬਾਪ ਨੂੰ ਹੱਦ ਤੋਂ ਵੱਧ ਅਨਕੰਡੀਸ਼ਨਲ ਲਵ ਕਰਦਾ ਨਾ, ਜਦੋਂ ਉਹ ਚੀਜ਼ ਤੁਹਾਡੇ ਉੱਥੋਂ ਨਿਕਲਦੀ ਹੈ ਤੇ ਉਦੋਂ ਉਹਦੀ ਦੁਨੀਆ ਹੀ ਉਜੜ ਜਾਂਦੀ। ਜਿਹੜਾ ਬੰਦਾ ਆਪਣੀ ਮਾਂ ਦੇ ਕਰਕੇ, ਦੇਖੋ ਕੁਝ ਬੰਦੇ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਸਾਡਾ ਮਾਂ ਬਾਪ ਹੀ ਸਾਡਾ ਰੱਬ ਆ, ਸਾਡਾ ਮਾਂ ਬਾਪ ਹੀ ਸਾਡੇ ਗੁਰੂ ਆ, ਸਾਡੇ ਮਾਂ ਬਾਪ ਹੀ ਸਾਰਾ ਕੁਝ ਆ।
ਬਿਲਕੁਲ ਬਿਲਕੁਲ।
ਸੇਮ। ਮਤਲਬ ਕਿ ਅਸੀਂ ਮੰਨਦੇ ਆ, ਮੰਨਣਾ ਵੀ ਚਾਹੀਦਾ ਵੀ ਜਿਹਨੇ ਤੁਹਾਨੂੰ ਦੁਨੀਆ ਦਿਖਾਈ ਆ, ਜਿਹਨੇ ਤੁਹਾਨੂੰ ਪਾਲਿਆ ਪਲੋਸਿਆ, ਜਦੋਂ ਉਹਦੀ ਵਾਰੀ ਆਉਂਦੀ ਹੈ ਨਾ, ਫਿਰ ਤੁਸੀਂ ਉਹਦਾ ਵੀ ਓਨਾ ਹੀ ਖਿਆਲ ਕਰੋ।
ਹਾਂ, ਸਹੀ।
ਮਾਂ ਸਾਨੂੰ ਛੋਟੇ ਹੁੰਦੇ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ, ਪਿਓ ਸਾਨੂੰ ਉਂਗਲ ਫੜ ਕੇ ਯਾਰ ਲੈ ਜਾਂਦੇ, ਕੋਈ ਚੀਜ਼ ਦੀ ਡਿਮਾਂਡ ਹੁੰਦੀ ਹੈ ਤੇ ਬਾਪੂ ਭਾਵੇਂ ਨਾ ਵੀ ਲੈ ਕੇ ਦਿੰਦਾ ਹੋਵੇ ਤਾਂ ਵੀ ਪੂਰੀਆਂ ਕਰਕੇ।
ਪਰ ਬਈ ਇੱਥੇ ਇੱਕ ਨਾ ਭਾਵੁਕ ਜਿਹਾ ਸਵਾਲ ਹੈ, ਕਦੇ ਕਦੇ ਤੁਹਾਡੇ ਮੂਹਰੇ ਉਹ ਵੀਡੀਓ ਵੀ ਆਉਂਦੀਆਂ ਹੋਣੀਆਂ ਜਦੋਂ ਕਿਸੇ ਨੇ ਮਾਂ ਨੂੰ ਘਰੋਂ ਕੱਢਤਾ, ਉੱਥੇ ਆਪਦੇ ਆਪ 'ਚ ਲੱਗਦਾ ਕਿ ਯਾਰ ਕਿੰਨੇ ਕਰਮਾਂ ਵਾਲੇ ਆ, ਚਲੋ ਅਸੀਂ ਇੱਜ਼ਤ ਕਰੀ।
ਹਾਂ ਬਿਲਕੁਲ। ਮੈਂ ਦੀਪ ਇਹੀ ਗੱਲ ਮੈਂ ਨਾ ਹੁਣੇ ਕਹਿ ਕੇ ਹਟਿਆ, ਮੈਂ ਕਿਹਾ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ। ਆਪਣੀ ਮਾਂ ਨੂੰ ਉੱਠਦੇ ਸਾਰ ਹੀ ਨਾ ਉਹਨੂੰ ਕਿਹਾ ਕਰੋ, ਜੋ ਵੀ ਤੁਸੀਂ ਲੈ ਕੇ ਬਣਾਉਣੀ, ਜਾਂ ਬੀਬੀ ਜਾਂ ਅੰਮੀ, ਮੈਂ ਬੀਬੀ ਆਈ ਲਵ you, ਹਨਾ। ਆਪਣੇ ਬਾਪੂ ਨੂੰ ਬੁੱਕਲ 'ਚ ਲੈ ਕੇ ਕਿਹਾ ਕਰੋ, ਬਾਪੂ ਨੂੰ ਯਾਰ ਮੈਂ ਤੇਰੇ ਕਰਕੇ ਦੁਨੀਆ ਰੰਗੀਨ ਦੇਖਣ ਡਿਆ ਆ, ਹਨਾ।
ਬਿਲਕੁਲ
ਇਹ ਲੋਕਾਂ ਦਾ ਯਾਰ ਪਤਾ ਨਹੀਂ ਕਿਉਂ ਬਈ ਹੋਰ ਪਾਸੇ ਲੋਕ ਜਾਣ ਲੱਗ ਪੈਂਦੇ ਵੀ ਜਿਹੜੇ ਪਖੰਡੀ ਸਾਧੂ ਆ ਜਾਂ ਪਖੰਡੀ ਪੀਰ ਆ, ਹਨਾ।
ਬਿਲਕੁਲ।
ਮੈਂ ਪਖੰਡੀਆਂ ਦੀ ਗੱਲ ਕਰਦਾ ਵੀ ਉਹਨਾਂ ਦੇ ਪਿੱਛੇ ਲੱਗ ਕੇ ਆਪਣੇ ਅਸਲ ਮਾਂ-ਬਾਪ ਨੂੰ ਤੁਸੀਂ ਭੁੱਲ ਜਾਂਦੇ ਹਨਾ।
ਉਹਨਾਂ ਨੂੰ ਬਾਪੂ ਕਹਿੰਦੇ ਆ ਤੇ ਜਿਹੜਾ ਘਰੇ ਬੈਠਾ ਉਹਨੂੰ ਬਾਪੂ ਨਹੀਂ ਕਹਿੰਦੇ, ਉਹਨੂੰ ਬੇਬੇ ਨਹੀਂ ਕਹਿੰਦੇ।
ਹਾਂ, ਉਹਨੂੰ ਬੇਬੇ ਬਾਪੂ ਨੂੰ ਕਹਿੰਦਾ। ਮੈਂ ਕਹਿੰਦਾ ਵੀ ਜਿਨ੍ਹਾਂ ਕੋਲ ਮਾਂ-ਬਾਪ ਹੈਗੇ ਆ ਉਹ ਰੋਲਦੇ ਆ, ਜਿਨ੍ਹਾਂ ਕੋਲ ਨਹੀਂ ਹੈਗੇ ਉਹ ਟੋਲਦੇ ਆ।
ਬਿਲਕੁਲ।
ਹੁਣ ਜਿਹੜੇ ਟੋਲਦੇ ਆ ਉਹ ਸਮਝ ਲਾ ਵੀ ਜਾਂ ਤੁਸੀਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ, ਜਾਂ ਮੈਂ ਵੀ ਮੈਂ ਆਪਣੀ ਮਾਂ ਨੂੰ ਹਮੇਸ਼ਾ ਹੀ ਬਾਪ ਨੂੰ ਇੰਨਾ ਪਿਆਰ ਕੀਤਾ ਵੀ ਮੈਂ ਕਹਿੰਦਾ ਉਹਨਾਂ ਦੀਆਂ ਦੁਆਵਾਂ ਕਰਕੇ ਮੈਂ ਆਪਣੀ ਮਾਂ, ਮੇਰੀ ਦਾਦੀ ਹਨਾ, ਗ੍ਰੈਂਡ ਮਦਰ ਜਿਹੜੀ ਮੇਰੀ ਸੀਗੀ, ਉਹ ਟੋਟਲ ਬਲਾਈਂਡ ਸੀਗੀ।
ਅੱਛਾ।
ਤੇ ਮੈਂ ਉਹਨਾਂ ਨੂੰ ਅੱਜ ਤੋਂ 40 ਸਾਲ ਪਹਿਲਾਂ, ਜਾਂ ਮੈਂ ਪਹਿਲਾਂ ਮੈਂ ਆਪਣੇ ਮੋਢੇ ਤੇ ਹੱਥ ਰੱਖ ਕੇ, ਪਹਿਲਾਂ ਹੈ ਨਹੀਂ ਸੀ ਇੰਨਾ ਮਾਡਰਨ ਨਹੀਂ ਸੀਗਾ, ਆਪਾਂ ਖੇਤਾਂ 'ਚ ਜੰਗਲ ਪਾਣੀ ਲੈ ਕੇ ਉਹਨਾਂ ਦੀ ਉਹ ਮਾਂ, ਉਹ ਮੇਰੀ ਦਾਦੀ ਮਾਂ ਦੀਆਂ ਉਹ ਦੁਆਵਾਂ, ਉਹ ਨਾਲ ਉਹਨਾਂ ਦਾ ਆਸ਼ੀਰਵਾਦ। ਸਾਡਾ ਪਿੱਛੇ ਜਿਹੇ ਐਕਸੀਡੈਂਟ ਵੀ ਹੋ ਗਿਆ ਸੀ ਭਰਾਵਾ, ਹਨਾ। ਇਹ ਵੀ ਮੇਰਾ ਬੇਟਾ ਆ ਏਕਮ, ਅਸੀਂ ਹੁਣ ਆਏ ਆ ਤੇ ਮੈਂ ਦੱਸਦਾ ਨਹੀਂ ਹੁੰਦਾ ਕਿ ਇਹਨੂੰ, ਪਰ ਜਦੋਂ ਹੁਣ ਰਾਜਵੀਰ ਜਵੰਦਾ ਵੀਰ ਉਹਦੀਆਂ ਦੁਆਵਾਂ ਕਰਦੇ, ਮੈਂ ਕਿਹਾ ਯਾਰ ਸਰਕਾਰਾਂ ਨੂੰ ਪਸ਼ੂਆਂ ਬਾਰੇ ਵੀ ਸੋਚਣਾ ਚਾਹੀਦਾ, ਇਹਨਾਂ ਨੂੰ ਸੜਕਾਂ ਤੇ ਨਹੀਂ ਆਉਣ ਦੇਣਾ ਚਾਹੀਦਾ, ਜਿਨ੍ਹਾਂ ਦੇ ਕਰਕੇ ਅੱਜ ਯਾਰ ਬਹੁਤ ਪਰਿਵਾਰਾਂ ਦੀ ਯਾਰ ਇਸ ਦੁਨੀਆ ਤੋਂ ਚਲੇ ਗਏ ਆ।
ਹਾਂਜੀ। ਬਿਲਕੁਲ। ਬਿਲਕੁਲ।
ਗਾਵਾਂ ਮੱਝਾਂ ਕਰਕੇ। ਅੱਜ ਉਹ ਵੀਰ ਵਿਚਾਰਾ ਉਹ ਮੌਤ ਨਾਲ ਲੜ ਰਿਹਾ, Rajvir Jawanda. ਸੋ ਮੇਰਾ ਖਿਆਲ ਆ ਦੀਪ, ਮੈਂ ਕਦੇ ਵੀ ਨਹੀਂ ਦੇਖਿਆ ਯਾਰ ਵੀ ਇੰਨੀਆਂ ਦੁਆਵਾਂ। ਉਹ ਯਾਰ ਬੰਦਾ ਜਿਹੜਾ ਨਹੀਂ ਵੀ ਉਹਨੂੰ ਮਿਲਿਆ ਨਾ, ਉਹ ਵੀ ਦੁਆ ਕਰਦਾ ਯਾਰ ਉਹਦੇ ਲਈ ਵੀ ਨਹੀਂ ਯਾਰ।
ਬਿਲਕੁਲ। ਪਰ ਜੇ ਇੱਥੇ ਹੀ ਗੱਲ ਕਰੀਏ ਤਾਂ ਜਿਵੇਂ ਜਵੰਦਾ ਆਪਣਾ ਖਾਨ ਸਾਹਿਬ ਨੇ ਆਪਣੀ ਮਾਤਾ ਨੂੰ ਖੋਇਆ, ਕਿਉਂਕਿ ਮਾਂ ਹੀ ਹੁੰਦੀ ਹੈ ਜਿਹੜੀ ਪੁੱਤ ਲਈ ਦੁਆਵਾਂ ਕਰਦੀ ਹੈ। ਜੇ ਉਧਰ ਦੀ ਗੱਲ ਕਰੀਏ ਤਾਂ ਮੈਨੂੰ ਲੱਗਦੀ ਹੋਰ ਕਿਸੇ ਦਾ ਓਨਾ ਦਰਦ ਨਹੀਂ ਹੈਗਾ ਜਿੰਨਾ ਜਵੰਦਾ ਵੀਰ ਦੀ ਮਾਂ ਹੋਣਗੇ ਉੱਥੇ, ਜਿਹੜੇ ਮਿੰਟ ਮਿੰਟ ਬਾਅਦ ਪੁੱਤ ਨੂੰ ਦੇਖਦੇ ਹੋਣਗੇ।
ਹਾਂ, ਡੈਫੀਨਿਟਲੀ ਯਾਰ, ਕੱਲ ਮੈਂ ਦੀਪ ਮਿਲ ਮਿਲ ਕੇ ਆਇਆ ਯਾਰ, ਤੇ ਮੈਂ ਉਹਨਾਂ ਨੂੰ ਕਲਾਵੇ ਚ ਲਿਆ। ਮੈਂ ਕਿਹਾ ਮਾਂ, ਸੱਚੀ ਯਾਰ, ਜਦੋਂ ਉਹਨੂੰ ਕਿਹਾ ਨਾ,
ਗੱਚ ਭਰਿਆ ਆਉਂਦਾ ਬਾਈ। ਉਹ ਨਹੀਂ
ਕਹਿੰਦੀ Harby, ਮੈਂ ਯਾਰ ਉਹਨਾਂ ਮੈਂ ਫਿਲਮਾਂ ਕੀਤੀਆਂ ਯਾਰ ਰਾਜਵੀਰ ਨਾਲ, ਉਹ ਬੰਦਾ ਐਡਾ ਯਾਰ ਨੇਕ, ਐਡਾ ਇਨਸਾਨ ਵਧੀਆ ਨਾ।
ਜੀ,
ਕਹਿੰਦੀ Harby ਤੇਰੀਆਂ ਤੇਰੀਆਂ ਬਹੁਤ ਗੱਲਾਂ ਕਰਦੇ।
ਉਹ ਨਹੀਂ ਨਹੀਂ ਬਾਈ, ਤੁਸੀਂ ਰੋਣਾ ਨਹੀਂ, ਸੱਚੀ ਨਹੀਂ ਰੋਣਾ ਤੁਸੀਂ, ਨਹੀਂ ਨਹੀਂ ਤੁਸੀਂ ਰੋਣਾ ਨਹੀਂ,
ਵਾਹ ਯਾਰ, ਯਾਰ ਉਹ ਵਾਕਈ ਯਾਰ ਮੈਂ ਕਹਿੰਦਾ ਪ੍ਰਮਾਤਮਾ।
ਕਿਉਂਕਿ ਜਦੋਂ ਬਾਈ ਤੁਸੀਂ, ਤੁਹਾਡੇ ਵੀ ਬੱਚੇ ਨੇ, ਜਦੋਂ ਤੁਸੀਂ ਉਹਨਾਂ ਨਹੀਂ ਦੇਖਦੇ ਹੋਗੇ, ਉਹ ਤੱਕਦੇ ਨੇ ਰਾਹ ਵੀ ਸਾਡਾ ਪਾਪਾ ਬੋਲੇ, ਸਾਡੇ ਲਈ ਛੇਤੀ ਛੇਤੀ ਘਰੇ ਉੱਠ ਕੇ ਆਵੇ, ਕਿਉਂਕਿ ਬਾਈ ਜਿਵੇਂ ਹੁਣ ਇਹ ਤੇ ਇਹ ਇਹਨਾਂ ਲਈ ਤਾਂ ਤੁਸੀਂ ਸਭ ਸੀਐਮ ਚੀਐਮ ਜੋ ਦੁਨੀਆ ਦੇ
ਹਾਂ, ਇਹ ਬਿਲਕੁਲ ਯਾਰ ਇਹਨੂੰ ਚਲੋ ਮੈਂ ਕਹਿੰਦਾ ਸ਼ੁਕਰ ਆ ਵੀ ਮੈਨੂੰ ਪਰਿਵਾਰ ਵਧੀਆ ਮਿਲਿਆ। ਇਹਨੂੰ ਮੈਂ ਨਾਲ ਲੈ ਕੇ ਆਇਆ ਅੱਜ। ਮੈਂ ਕਹਿੰਦਾ ਪਾਪਾ ਮੈਂ ਤੇਰੇ ਨਾਲ ਚੱਲਦਾ। ਤੇ ਮੈਂ ਕਹਿੰਦਾ ਵੀ ਸੱਚਾ ਪਾਤਸ਼ਾਹ ਯਾਰ, ਕਰੋੜਾਂ ਮਾਵਾਂ ਦੀਆਂ ਦੁਆਵਾਂ ਕਬੂਲ ਹੋ ਜਾਣ ਯਾਰ, ਉਹ ਬੱਚਾ ਆਪਣੇ ਘਰ ਚਲ ਜਾਏ ਯਾਰ। ਰਾਜਵੀਰ ਵਧੀਆ ਬੰਦਾ ਯਾਰ, ਉਹ ਸੱਚੀ ਨਹੀਂ ਯਾਰ, ਉਹ ਮੌਜੀ ਠਾਕਰ ਜੀ ਨੂੰ ਕਦੇ ਕਿਸੇ ਨਾਲ ਮੈਂ ਦੇਖਿਆ, ਮੈਂ ਤਾਂ ਬਹੁਤ ਹੀ ਉਹਨਾਂ ਯਾਰ ਟਾਈਮ ਸਪੈਂਡ ਕੀਤਾ। ਜਦੋਂ ਮੈਂ ਕਿਤੇ ਗਾਉਣ ਲੱਗ ਪੈਣਾ, ਹੁਣ ਕਹਿੰਦਾ ਨਹੀਂ ਨਹੀਂ, ਮੈਂ ਤੂੰ ਵੀ ਵਜਾਉਂਦਾ, ਮੈਂ ਵਾਰ ਗਾਉਂਦਾ ਸੀ, ਮੈਂ ਸੁਰ ਲੱਗ ਰਿਹਾ ਨਾ, ਉੱਚੀ ਉੱਚੀ ਗਾਉਣ ਲੱਗ। ਨਾ ਨਾ, ਕਹਿੰਦਾ ਤੁਸੀਂ ਪੰਚ ਮਾਰੋ, ਸਾਡੀ ਰੋਜੀ ਰੋਟੀ ਤੇ ਲੱਤ ਨਾ ਮਾਰੋ। ਹੱਸਦੇ ਹੱਸਦੇ ਨੇ ਬੜੀਆਂ ਮੇਰੇ ਕੋਲ ਕਾਫੀ ਉਹਨਾਂ ਵੀਡੀਓ ਬੱਲੋਂ ਬੱਲੇ ਮਨ ਬਣਿਆ।
ਉਹ ਵੱਲੋਂ ਵੱਲੀ ਮਨ ਭਰਿਆ ਹੁੰਦਾ।
ਸੋ ਇਸ ਕਰਕੇ ਯਾਰ ਮਾਂ ਬਾਪ ਵੀ ਆਪਣੇ ਬੱਚਿਆਂ ਲਈ ਪਿਆਰ ਕਰਦੇ ਆ, ਤੇ ਮੈਂ ਕਹਿੰਦਾ ਵੀ ਹਰ ਬੱਚੇ ਨੂੰ ਵੀ ਆਪਣੇ ਮਾਂ-ਬਾਪ ਨੂੰ ਨਾ ਹੱਥਾਂ ਤੇ ਚੱਕੀ ਫਿਰਨਾ ਚਾਹੀਦਾ।
ਬਿਲਕੁਲ,
ਤੇ ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ, ਉਹ ਅੱਲਾਹ ਤਾਲਾ ਸੋਹਣਾ ਰੱਬ ਸਭ ਤਰ੍ਹਾਂ ਖੁਸ਼ ਰੱਖੇ, ਪਰ ਕਿਸੇ ਦੇ ਬੱਚੇ ਨੂੰ ਕੁਛ ਨਾ ਹੋਵੇ, ਕਿਸੇ ਦੀ ਮਾਂ ਨੂੰ, ਬਾਪ ਨੂੰ, ਕਿਸੇ ਨੂੰ ਸਰਬੱਤ ਦਾ ਭਲਾ ਮੰਗਦੇ ਯਾਰ ਵੀ ਇਹ ਦੁਨੀਆ।
ਸਭ ਨੂੰ ਤਰੱਕੀਆਂ, ਸਭ ਖੁਸ਼ ਰਹਿਣ,
ਪਰ ਮੈਂ ਇੱਕ ਸਰਕਾਰਾਂ ਅੱਗੇ, ਗੌਰਮੈਂਟ ਅੱਗੇ ਦੁਆ ਕਰਦਾ ਕਿ ਇਹਨਾਂ ਪਸ਼ੂਆਂ ਦਾ ਕੋਈ ਤੁਸੀਂ ਇੰਤਜ਼ਾਮ ਕਰੋ, ਇਹ ਸੜਕਾਂ ਤੇ ਨਾ ਹੋਣ।
ਨੱਥ ਪਾਈ ਜਾਵੇ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ, ਸਰਕਾਰਾਂ ਨੂੰ, ਅਦਾਰਿਆਂ ਨੂੰ, ਹਕੂਮਤਾਂ ਨੂੰ ਤਾਲੀਮ ਦੇਵੇ ਯਾਰ ਵੀ ਅਸੀਂ ਆਵਾਮ ਨੂੰ ਕਿਵੇਂ ਸਹੀ ਰੱਖਣਾ, ਸੋ ਸੜਕਾਂ ਤੇ ਨਾ ਆਉਣ।
ਧੰਨਵਾਦ।
ਸੋ ਅੱਜ ਮੰਮਾ ਖਾਨ ਸਾਹਿਬ ਦੇ ਮਾਤਾ ਜੀ ਦਾ ਉਹਨਾਂ ਦੀ ਦੁਆ 'ਚ ਸ਼ਾਮਲ ਹੋਏ, ਤੇ ਖਾਨ ਸਾਹਿਬ ਦਾ ਭਰਾਵਾ ਦੇਖ ਕੇ ਮੈਨੂੰ ਆਪਣੀ ਮਾਂ ਚੇਤੇ ਆ ਗਈ।
ਬਿਲਕੁਲ।
ਸੋ ਮਾਤਾ ਜੀ ਨੂੰ, ਅੰਮੀ ਨੂੰ ਜੰਨਤ ਨਸੀਬ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ ਸੋਹਣਾ ਅੱਲਾਹ ਤਾਲਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।